ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਰਾਜ ਸਭਾ ਮੈਂਬਰ ਸਾਡੇ ਵੱਡੇ ਭਾਈ ਸ਼੍ਰੀ ਸ਼ਵੇਤ ਮਲਿਕ ਜੀ ਔਰ ਸਾਡੇ ਨਾਲ ਪੂਰਵ ਅਧਿਅਕਸ਼ ਰਹਿ ਚੁੱਕੇ ਅੰਮ੍ਰਿਤਸਰ ਦੇ ਆਨੰਦ ਸ਼ਰਮਾ ਜੀ ਔਰ ਮੇਰੇ ਨਾਲ ਮੇਰੇ ਸਹਿਯੋਗੀ ਮੇਰੇ ਭਾਈ ਮਹਾਮੰਤਰੀ ਸਲਿਲ ਕਪੂਰ ਜੀ ਔਰ ਸਾਡੇ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਰਜੀਵ ਭਗਤ ਜੀ ਔਰ ਮੇਰੀ ਟੀਮ 'ਚ ਮੇਰੇ ਨਾਲ ਸਹਿਯੋਗੀ ਸ਼ੰਟੂ ਜੀ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਮੁੱਖ ਉਦੇਸ਼ ਹੈ, ਉਹ ਹੈ ਨਗਰ ਨਿਗਮ ਦੇ ਚੁਣਾਵ। ਪਿਛਲੇ ਸਮੇਂ ਤੋਂ ਤੁਸੀਂ ਕਈ ਸਮੇਂ ਤੋਂ ਦੇਖ ਰਹੇ ਹੋ ਕਿ ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਗਰ ਨਿਗਮ ਦੇ ਚੁਣਾਵ ਟਾਲਦੀ ਆ ਰਹੀ ਹੈ, ਟਾਲਦੀ ਆ ਰਹੀ ਹੈ। ਪਹਿਲਾਂ ਇਹਨਾਂ ਨੂੰ ਇਹ ਲਾਲਚ ਸੀ ਕਿ ਜਿਹੜੇ ਇਹਨਾਂ ਦੀਆਂ ਨਾਕਾਮੀਆਂ ਸੀ ਕਿ ਉਹ ਇਹਨਾਂ ਨੇ ਨਾ ਹੀ ਸਾਡੀਆਂ ਭੈਣਾਂ ਨੂੰ ਕੋਈ ਹਜ਼ਾਰ ਰੁਪਇਆ ਦਿੱਤਾ ਤੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕਰ ਪਏ। ਸੋ ਉਹਦੇ ਕਰਕੇ ਇਹਨਾਂ ਨੂੰ ਇਹ ਸੀ ਸ਼ਾਇਦ ਆਪਾਂ ਇਹ ਨਾ ਹੋਵੇ ਵੀ ਨਗਰ ਨਿਗਮ ਦੇ ਚੁਣਾਵ ਹਾਰ ਜਾਈਏ ਤੇ ਉਸ ਤੋਂ ਬਾਅਦ ਜਿਹੜੇ ਲੋਕ ਸਭਾ ਦਾ ਚੁਣਾਵ ਆਉਣ ਵਾਲਾ ਉਹ 'ਚ ਵੀ ਸਾਨੂੰ ਹਾਰ ਦੇਖਣੀ ਪਵੇ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਵੀ ਐਕਸੀਡੈਂਟ ਦੇ ਡਰ ਨਾਲੋਂ ਸੜਕ ਤੇ ਚੱਲਣਾ ਨਹੀਂ ਛੱਡੀਦਾ। ਇਹਨਾਂ ਨੇ ਉਹ ਚੱਲਣਾ ਵੀ ਛੱਡਿਆ ਤੇ ਅੱਜ ਇਹਨਾਂ ਨੂੰ ਉਹ ਹਾਰ ਦਾ ਸਾਹਮਣਾ ਕਰਨਾ ਪਿਆ ਔਰ ਬੁ- ਬੜੀ ਬੁਰੀ ਤਰ੍ਹਾਂ ਇਹਨਾਂ ਨੂੰ ਉਹਦਾ ਖਮਿਆਜਾ ਵੀ ਭੁਗਤਣਾ ਪਿਆ। ਸੋ ਇਹ ਹੀ ਇੱਕ ਅੱਜ ਦੀ ਮੁੱਖ ਮਕਸਦ ਹੈ ਸਾਡੇ ਨਗਰ ਨਿਗਮ ਦਾ ਚੁਣਾਵ, ਜਿਹਦੇ ਕਰਕੇ ਸਾਡੇ ਅ, ਪੂਰਵ ਸਾਡੇ ਸਾਂਸਦ ਵੀ ਰਹੇ ਰਾਜ ਸਭਾ ਦੇ ਔਰ ਪੂਰਵ ਪ੍ਰਦੇਸ਼ ਅਧਿਅਕਸ਼ ਵੀ ਰਹੇ, ਉਹ ਹੁਣ ਤੁਹਾਨੂੰ ਇਸ
ਔਰ ਬੰਧੂਆਂ ਦਾ ਔਰ ਮਾਤਰ ਸ਼ਕਤੀ ਦਾ ਮੈਂ ਅਭਿਨੰਦਨ ਕਰਨਾ ਕਿ ਤੁਸੀਂ ਅੱਜ ਇੱਥੇ ਸਾਡੇ ਭਾਜਪਾ ਦੇ ਅੰਮ੍ਰਿਤਸਰ ਕਾਰਿਆਲੇ 'ਚ ਪਧਾਰੇ ਹੋ। ਔਰ ਅੱਜ ਦਾ ਵਿਸ਼ਾ ਹੈ ਲੋਕਤੰਤਰ ਦਾ ਬਚਾਅ। ਲੋਕਤੰਤਰ ਦੀ ਜਿਹੜੀ ਤਾਕਤ ਹੈਗੀ ਹੈ, ਉਹ ਜਨਤਾ ਨੂੰ ਮਿਲੀ ਕਿ ਤੁਸੀਂ ਵੋਟ ਪਾਓ ਔਰ ਤੁਹਾਡੇ ਚੁਣੇ ਨੁਮਾਇੰਦੇ ਜਿਹੜੇ ਨੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਤੁਹਾਡੇ ਕੰਮ ਕਰਵਾਉਣ ਕੰਮ ਕਰਵਾਉਣ ਲਈ, ਸੁਵਿਧਾਵਾਂ ਦਿਵਾਉਣ ਦੇ ਵਿੱਚ ਤੁਹਾਡੇ ਦਰਵਾਜ਼ੇ ਤੱਕ ਪ੍ਰਸ਼ਾਸਨ ਪਹੁੰਚੇ, ਉਹਦੇ ਮਾਧਿਅਮ ਬਣਨ। ਸੋ ਉਸੇ ਹੀ ਨਾਤੇ ਤੁਸੀਂ ਦੇਖਿਆ ਕਿ ਲੋਕ ਸਭਾ ਦੇ ਚੁਣਾਵ ਹੋਏ, ਪ੍ਰਧਾਨ ਮੰਤਰੀ ਮੋਦੀ ਜੀ ਬਣੇ, ਭਾਜਪਾ ਦੀ ਜਿੱਤ ਹੋਈ, ਪਰ ਚੁਣਾਵ ਸਮੇਂ ਤੇ ਹੋਏ। ਇਸੇ ਤਰ੍ਹਾਂ ਵਿਧਾਨ ਸਭਾ ਦੇ ਚੁਣਾਵ ਹੋਏ, ਭਗਵੰਤ ਮਾਨ ਜੀ ਜਿਹਦੇ 'ਚ ਮੁੱਖ ਮੰਤਰੀ ਆਪ ਬਣੇ, ਸਮੇਂ ਤੇ ਹੋਏ। ਪਰ ਸਭ ਤੋਂ ਜ਼ਿਆਦਾ ਕਸ਼ਟਦਾਈ, ਦੁਖਦਾਈ ਜਿਹੜਾ ਹੈ, ਅੱਜ ਵਿਪਕਸ਼ ਦੇ ਨਾਤੇ ਜੋ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਦੇ ਤੌਰ ਤੇ ਅਸੀਂ ਸਭ ਭਾਰਤੀ ਜਨਤਾ ਪਾਰਟੀ ਵਾਲੇ ਜੋ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਲੋਕਤੰਤਰ ਦੀ ਹੱਤਿਆ ਹੋ ਗਈ।
ਕਿ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜੇ ਕਿ ਅਰਬਨ ਲੋਕਲ ਬਾਡੀ ਜਿਹਨੂੰ ਕਹਿੰਦੇ ਆ, ਨਗਰ ਨਿਗਮਾਂ ਦੇ ਚੁਣਾਵ ਨੇ, ਉਹ ਲਗਭਗ ਡੇਢ ਸਾਲ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇੱਕ ਬਹਾਨਾ ਜਾਂ ਦੋ ਬਹਾਨੇ ਜਾਂ ਅਲੱਗ-ਅਲੱਗ ਬਹਾਨੇ ਲਾ ਕੇ ਉਹਨੂੰ ਐਕਸਟੈਂਡ ਕਰਦੇ ਰਹੇ ਨੇ। ਇਹ ਜਿਹੜਾ ਨਗਰ ਨਿਗਮ ਹੈ, ਇਹ ਵੀ ਇੱਕ ਸਥਾਨਕ ਸਰਕਾਰ ਹੈ। ਦੇਖੋ ਨਾ, ਅੰਮ੍ਰਿਤਸਰ ਦੇ ਚੁਣਾਵ ਹੋਣੇ ਸੀਗੇ, ਜਲੰਧਰ ਦੇ ਚੁਣਾਵ ਹੋਣੇ ਸੀਗੇ, ਲੁਧਿਆਣੇ ਦੇ ਚੁਣਾਵ ਹੋਣੇ ਸੀ, ਪਟਿਆਲੇ ਦੇ ਚੁਣਾਵ ਹੋਣੇ ਸੀ, ਆਪਣਾ ਫਗਵਾੜੇ ਦੇ ਚੁਣਾਵ ਹੋਣੇ ਸੀ ਔਰ ਬਾਅਦ ਵਿੱਚ ਛੋਟੀਆਂ ਬਾਡੀਜ਼ ਜਿਹੜੇ ਨੇ ਉਹਨਾਂ ਦੇ ਵੀ ਚੁਣਾਵ ਹੋਣੇ ਸੀ। ਸੋ ਇਕਾਨਵੇਂ ਸੰਨ ਤੋਂ ਇਹ ਨਗਰ ਨਿਗਮ ਬਣਿਆ ਤੇ ਉਸ ਇਕਾਨਵੇਂ ਸੰਨ ਤੋਂ ਬਾਅਦ ਅੱਜ ਤੱਕ ਨਹੀਂ ਹੋਇਆ ਕਿ ਡੇਢ ਸਾਲ ਤੱਕ ਨਗਰ ਨਿਗਮ ਨੂੰ ਪੈਰਲਾਈਜ਼ ਕਰ ਲਿਆ, ਅਫਸਰਾਂ ਦੇ ਹੱਥ 'ਚ ਪ੍ਰਸ਼ਾਸਨ ਚਲਾ ਗਿਆ ਔਰ ਜਨਤਾ ਜਿਹੜੀ ਹੈ ਉਹ ਠੱਗੀ ਮਹਿਸੂਸ ਕਰ ਰਹੀ ਹੈ, ਸਰਕਾਰ ਜਿਹੜੀ ਹੈ ਉਹ ਆਪਣੇ ਦਾਇਿਤਵ ਤੋਂ ਪਿੱਛੇ ਹੈ। ਮੈਂ ਤੇ ਪ੍ਰਸ਼ਨ ਕਰਨਾ ਭਗਵੰਤ ਮਾਨ ਜੀ ਤੋਂ ਔਰ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਤੋਂ ਵੀ, ਸਤਿਕਾਰਯੋਗ ਇਲੈਕਸ਼ਨ ਕਮਿਸ਼ਨ ਤੋਂ, ਕਿ ਜਦੋਂ ਦੇਸ਼ ਦੇ ਸਤਰ ਤੇ ਚੁਣਾਵ ਠੀਕ ਸਮੇਂ ਤੇ ਹੋਏ, ਵਿਧਾਨ ਸਭਾ ਦੇ ਚੁਣਾਵ ਠੀਕ ਤਰ੍ਹਾਂ ਤੇ ਹੋਏ, ਤੇ ਸਥਾਨਕ ਸਰਕਾਰ ਜਿਹੜੀ ਬਣਨੀ ਸੀ ਅੰਮ੍ਰਿਤਸਰ ਦੀ ਤੇ ਹੋਰ ਸ਼ਹਿਰਾਂ ਦੀ, ਉਹਦੇ ਚੁਣਾਵ ਕਿਉਂ ਡੇਢ ਸਾਲ ਤੋਂ ਟਾਲੇ ਗਏ? ਮਾਨਯੋਗ ਹਾਈ ਕੋਰਟ ਨੇ ਵੀ ਸੰਗਿਆਨ ਲਿਆ ਔਰ ਜਿਹੜੀ ਆਰਟੀਕਲ ਦੋ ਸੌ ਉਣੰਜਾ ਵੀਹ ਹੈ ਜਿਹੜਾ ਔਰ ਸੈਕਸ਼ਨ ਸੱਤ ਹੈ ਜਿਹੜਾ, ਉਹਦੇ ਅਧੀਨ ਇਹ ਮੈਂਡੇਟਰੀ ਹੈ ਕਿ ਸਥਾਨਕ ਸਰਕਾਰ ਦੇ ਚੁਣਾਵ ਤੁਰੰਤ ਕਰਵਾਏ ਜਾਣ, ਜਿਹਦੇ ਵਿੱਚ ਕਿ ਝਾੜ ਮਾਰੀ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਚੁਣਾਵ ਤੁਰੰਤ ਕਿਉਂ ਨਹੀਂ ਕਰਵਾ ਰਹੇ ਹੋ। ਪਰ ਅੱਜ ਤੱਕ ਜਿਹੜਾ ਸ਼ਹਿਰ ਜਿਹੜੇ ਨੇ ਲਾਵਾਰਸ ਨੇ, ਵਿਕਾਸ ਕਾਰਜ ਜਿਹੜੇ ਨੇ ਠੱਪ ਪਏ ਨੇ ਔਰ ਜਨਤਾ ਮੂਲਭੂਤ ਸੁਵਿਧਾਵਾਂ ਦੇ ਲਈ ਤਰਾਹੀ ਤਰਾਹੀ ਕਰ ਰਹੀ ਹੈ। ਅੱਜ ਗਰਮੀ ਦਾ ਮੌਸਮ ਹੈ, ਇਹ ਪ੍ਰੈਸ ਕਾਨਫਰੰਸ ਹੈ ਔਰ ਇਹ ਮਾਨ ਸਰਕਾਰ ਆਵਾਜ਼ ਕੌਣ ਉਠਾਏਗਾ? ਕਾਉਂਸਲਰ ਹੀ ਕੋਈ ਨਹੀਂ ਹੈ। ਅੱਜ ਇੱਥੇ ਸਾਡੇ ਭਾਜਪਾ ਕਾਰਿਆਲੇ ਔਰ ਸ਼ਹਿਰ ਹੀ ਬੱਤੀ ਗਈ ਹੋਈ ਹੈ ਔਰ ਬਗੈਰ ਬੱਤੀ ਦੇ ਅਸੀਂ ਪਾਵਰ ਕੱਟ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਸ ਤੋਂ ਵੱਡਾ ਉਦਾਹਰਨ ਤੁਹਾਨੂੰ ਕੀ ਮਿਲੇਗਾ? ਇਹ ਸਥਾਨਕ ਸਰਕਾਰਾਂ ਨੇ ਜਿਨ੍ਹਾਂ ਨੇ ਦੇਖਣਾ ਹੈ ਸਫਾਈ ਦੀ ਵਿਵਸਥਾ ਹੋਏ, ਸੀਵਰੇਜ ਦੀ ਵਿਵਸਥਾ ਹੋਏ, ਪਾਣੀ ਦੀ ਵਿਵਸਥਾ ਹੋਏ, ਸੜਕ ਦੀ ਵਿਵਸਥਾ ਹੋਏ, ਸਟਰੀਟ ਲਾਈਟ ਦੀ ਵਿਵਸਥਾ ਹੋਏ, ਸਾਰਾ ਪ੍ਰਬੰਧਨ ਹੋਏ ਲੋਕਾਂ ਦਾ, ਕਿਸੇ ਨੇ ਮਕਾਨ ਬਣਾਉਣਾ ਹੈ, ਕਿਸੇ ਨੇ ਹੋਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਸਪਰੇ ਪਰ ਹੋਣ, ਉਹ ਮੈਂ ਤੁਹਾਨੂੰ ਡਿਟੇਲ ਹੀ ਦੱਸਣ ਜਾ ਰਿਹਾ ਵਾਂ। ਪਰ ਅੱਜ ਸੱਤ ਸਾਲ ਤੋਂ ਮੈਂ ਅੰਮ੍ਰਿਤਸਰ ਦੇ ਵਿੱਚ ਇਹ ਤੁਹਾਨੂੰ ਘੋਸ਼ਣਾ ਕਰ ਰਿਹਾ ਕਿ ਵਿਕਾਸ ਕਾਰਜ ਠੱਪ ਪਏ ਨੇ। ਪਹਿਲੇ ਪੰਜ ਸਾਲ ਜਿਹੜੀ ਕਾਰਪੋਰੇਸ਼ਨ ਰਹੀ ਉਹ ਰਹੀ ਕਾਂਗਰਸ ਦੀ, ਕੋਈ ਵਿਕਾਸ, ਮੈਂ ਤੁਹਾਨੂੰ ਪ੍ਰੂਫ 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 ਕਰਾਂਗਾ ਹੁਣੇ।
ਪੰਜ ਸਾਲ ਕਾਂਗਰਸ ਦੀ ਕਾਰਪੋਰੇਸ਼ਨ ਰਹੀ, ਵਿਕਾਸ ਕਾਰਜ ਠੱਪ ਰਹੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਗਈ ਅੰਮ੍ਰਿਤਸਰ ਵਿੱਚ, ਵਿਕਾਸ ਕਾਰਜ ਠੱਪ ਰਹੇ। ਹੁਣ ਮੇਰੀਆਂ ਗੱਲਾਂ ਦਾ ਜਵਾਬ ਜੇ ਵਿਕਾਸ ਦੇ ਵਿੱਚ, ਕਿ ਮੈਂ ਵਿਕਾਸ ਦੀਆਂ ਗੱਲਾਂ ਕਰਾਂਗਾ, ਰਾਜਨੀਤਿਕ ਜਵਾਬ ਨਹੀਂ ਚਾਹੀਦਾ, ਨਾ ਕਾਂਗਰਸ ਤੋਂ ਨਾ ਆਮ ਆਦਮੀ ਪਾਰਟੀ ਤੋਂ, ਜਵਾਬ ਚਾਹੀਦਾ ਵਿਕਾਸ ਦਾ। ਪਹਿਲੀ ਗੱਲ, ਮੈਂ ਮੇਅਰ ਰਹਿ ਚੁੱਕਾ ਵਾਂ ਔਰ ਪੰਜ ਸਾਲ ਮੈਂ ਅੰਮ੍ਰਿਤਸਰ ਨਿਵਾਸੀਆਂ ਦੀ ਸੇਵਾ ਕੀਤੀ। ਉਹ ਪੰਜ ਸਾਲ ਵਿੱਚ ਅੱਜ ਐਲੀਵੇਟਿਡ ਰੋਡ ਜਿਹੜੀ ਅੱਠ ਕਿਲੋਮੀਟਰ ਲੰਬੀ ਹੈ, ਉਹ ਮੈਂ ਬਣਾਈ। ਉਸ ਤੋਂ ਬਾਅਦ ਜਿਹੜੀ ਉਹ ਨਹਿਰ ਦੇ ਉੱਤੇ, ਤੁਸੀਂ ਯਾਦ ਕਰੋ, ਅੰਮ੍ਰਿਤਸਰ ਦੇ ਵਾਸੀ ਜਾਣਦੇ ਨੇ, ਇੱਕ ਤੰਗ ਜਿਹੀ ਪੁਲੀ ਸੀ ਤੇ ਟ੍ਰੈਫਿਕ ਜਾਮ ਲੱਗੇ ਰਹਿੰਦੇ ਸੀ, ਜਿੱਥੇ ਮਾਲ ਆਫ ਅੰਮ੍ਰਿਤਸਰ ਹੈ ਜਾਂ ਹਯਾਤ ਹੋਟਲ ਹੈ, ਉਹਨੂੰ ਫਲਾਈਓਵਰ ਬਣਾਇਆ। ਉੱਥੇ ਪੱਟਾ ਲੱਗਾ ਹੋਇਆ ਸਾਡੇ ਨਾਂ ਦਾ ਕਿ ਉਹ ਫਲਾਈਓਵਰ ਮਲਟੀ ਵੇ ਬਣਾਇਆ, ਜਿਹਦੇ ਨਾਲ ਉਹ ਟ੍ਰੈਫਿਕ ਜਿਹੜਾ ਹੈ ਉਹ ਖਤਮ ਹੋਇਆ। ਸ਼ਾਨਦਾਰ ਤਕਨੀਕ ਦੇ ਨਾਲ ਸੜਕਾਂ ਬਣਾਈਆਂ ਸਾਰੇ ਸ਼ਹਿਰ ਦੀਆਂ, ਸੈਂਕੜੋ ਕਿਲੋਮੀਟਰ, ਸੌ ਕਰੋੜ ਦੀ ਲਾਗਤ ਦੇ ਨਾਲ, ਔਰ ਸੜਕਾਂ ਵੀ ਬਣਾਈਆਂ ਇੱਕ ਨੈਸ਼ਨਲ ਹਾਈਵੇ ਕੰਪਨੀ ਤੋਂ ਗਰੰਟੀ ਸ਼ੁਦਾ, ਅੱਜ ਤੱਕ ਵੀ ਉਹ ਸੜਕਾਂ ਟੁੱਟੀਆਂ ਨਹੀਂ ਹੈ। ਇਸੇ ਤਰ੍ਹਾਂ ਪੰਜਾਬ ਵਿੱਚ ਪਹਿਲੀ ਵਾਰੀ ਜਦੋਂ ਮੈਂ ਮੇਅਰ ਸੀ, ਘਰ ਘਰ ਤੋਂ ਕੂੜਾ ਚੁੱਕਣ ਦਾ ਪ੍ਰੋਜੈਕਟ ਜਿਹੜਾ ਸੀ ਉਹ ਮੈਂ ਲੈ ਕੇ ਆਇਆ ਕਿ ਪਹਿਲੀ ਵਾਰੀ ਘਰ ਘਰ ਘੰਟੀ ਮਾਰ ਕੇ ਗੱਡੀਆਂ ਆਉਂਦੀਆਂ ਸੀ ਰੋਜ਼ ਤੇ ਕੂੜਾ ਚੁੱਕ ਕੇ ਲੈ ਕੇ ਜਾਂਦੀਆਂ ਸੀਗੀਆਂ। ਉਸ ਤੋਂ ਬਾਅਦ ਚਾਰ ਸੌ ਤੋਂ ਵੱਧ ਪਾਰਕ ਖੂਬਸੂਰਤ ਬਣਾਏ, ਕੰਪਨੀ ਬਾਗ ਖੂਬਸੂਰਤ ਬਣਾਇਆ, ਗੋਲ ਬਾਗ ਖੂਬਸੂਰਤ ਬਣਾਇਆ, ਸਕੱਤਰੀ ਬਾਗ ਖੂਬਸੂਰਤ ਬਣਾਇਆ, ਚਾਲੀ ਖੂਹ ਵਾਲਾ ਪਾਰਕ ਖੂਬਸੂਰਤ ਬਣਾਇਆ, ਸ਼ਿਵਾਜੀ ਪਾਰਕ ਰਾਣੀ ਕਾ ਬਾਗ ਖੂਬਸੂਰਤ ਬਣਾਇਆ, ਡਾਕਟਰ ਬਲਦੇਵ ਪ੍ਰਕਾਸ਼ ਪਾਰਕ ਗ੍ਰੀਨ ਐਵਨਿਊ ਵਾਲਾ ਜਿਹੜਾ ਹੈ ਖੂਬਸੂਰਤ ਬਣਾਇਆ, ਆਨੰਦ ਐਵਨਿਊ ਪਾਰਕ ਜਿਹੜਾ ਰਣਜੀਤ ਐਵਨਿਊ ਚ ਹੈ ਖੂਬਸੂਰਤ ਬਣਾਇਆ। ਉਸੇ ਸਮੇਂ ਬਵੰਜਾ ਹਜ਼ਾਰ ਲਾਈਟਾਂ ਦੇ ਨਾਲ ਸ਼ਹਿਰ ਜਗਮਗਾਉਂਦਾ ਸੀ। ਸੱਤ ਸੌ ਕਰੋੜ ਦੇ ਨਾਲ ਜਿਹੜੀ ਸਾਡੀ ਬਾਹਰਲੀ ਬੈਲਟ ਸੀ, ਰੂਰਲ ਬੈਲਟ, ਪੈਰੀਫੇਰਲ ਬੈਲਟ, ਫਤਾਹਪੁਰ ਤੋਂ ਸ਼ੁਰੂ ਹੋ ਕੇ ਕੋਟ ਖਾਲਸਾ, ਕੋਟ ਖਾਲਸਾ ਤੋਂ ਸ਼ੁਰੂ ਹੋ ਕੇ ਛੇਹਰਟਾ, ਛੇਹਰਟਾ ਤੋਂ ਸ਼ੁਰੂ ਹੋ ਕੇ ਵੇਰਕਾ, ਇਹ ਸਾਰਾ ਸੀਵਰੇਜ ਛੇ ਸੌ ਕਰੋੜ ਦੀ ਲਾਗਤ ਦੇ ਨਾਲ ਇਹ ਘਰ ਘਰ ਤੱਕ ਸੀਵਰੇਜ ਪਹੁੰਚਾਇਆ। ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਪਾਣੀ ਖੜਾ ਰਹਿੰਦਾ ਸੀ ਗੰਦਾ ਔਰ ਸੀਵਰੇਜ ਵਿਵਸਥਾ ਨਹੀਂ ਸੀ। ਅੱਜ ਘਰ ਘਰ ਜਿਹੜਾ ਉਹ ਸੀਵਰੇਜ ਜਿਹੜਾ ਉਹ ਪਹੁੰਚਾ ਦਿੱਤਾ ਹੈ। ਉਹ ਉਸ ਸਮੇਂ ਦੀ ਡਿਵੈਲਪਮੈਂਟ ਦੀ ਜਿਹੜੀ ਹੈ ਉਹ ਯਾਦ ਹੈ। ਔਰ ਹਰ ਤਰ੍ਹਾਂ ਦੀ ਸੁਵਿਧਾ, ਜਿਹਦੇ ਕਿ ਸੈਂਟਰ ਬਣਾਇਆ, ਕੰਪਲੇਂਟ ਸੈਂਟਰ, ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਤੁਸੀਂ ਕੰਪਲੇਂਟ ਕਰੋ ਤੇ ਤੁਰੰਤ ਨਗਰ ਨਿਗਮ ਦੀ ਟੀਮ ਤੁਹਾਡੇ ਘਰ ਪਹੁੰਚਦੀ ਸੀ। ਸਾਰੇ ਸ਼ਹਿਰ ਦੇ ਵਿੱਚ ਫੋਗਿੰਗ ਸਪਰੇਅ ਹੁੰਦਾ ਸੀ, ਮੱਛਰ ਮਾਰ ਸਪਰੇਅ, ਇਨਸੈਕਟੀਸਾਈਡ ਸਪਰੇਅ, ਕੀੜੇ ਮਾਰ ਸਪਰੇਅ ਸਮੇਂ-ਸਮੇਂ ਦੇ ਉੱਤੇ ਹੁੰਦਾ ਸੀ। ਸਕੂਟਰਾਂ ਤੇ ਮਸ਼ੀਨਾਂ ਲੱਗ ਕੇ ਗਲੀਆਂ ਦੇ ਵਿੱਚ ਅਸੀਂ ਉਹ ਸਪਰੇਅ ਜਿਹੜਾ ਸੀ ਕਰਾਉਂਦੇ ਸੀ।
ਪਾਣੀ ਦੀਆਂ ਗੱਡੀਆਂ ਗਰਮੀ ਦੇ ਵਿੱਚ ਨਿਰੰਤਰ ਸੜਕਾਂ ਤੇ ਛਿੜਕਾਓ ਕਰਦੀਆਂ ਸੀ, ਲੱਭਦੀਆਂ ਨਹੀਂ, ਖਤਮ ਹੋ ਗਈਆਂ। ਸੋ ਇਹ ਡਿਵੈਲਪਮੈਂਟ ਦੇ ਜਿਹੜੇ ਕੰਮ ਸੀਗੇ, ਇਹ ਡਿਵੈਲਪਮੈਂਟ ਦੇ, ਅੱਛਾ, ਜਦੋਂ ਬਰਸਾਤਾਂ ਆਉਂਦੀਆਂ ਸੀ, ਉਸ ਤੋਂ ਤਿੰਨ ਮਹੀਨੇ ਪਹਿਲੇ ਬਜਟ ਐਲੋਕੇਟ ਕਰਦੇ ਸੀ ਕਿ ਸੀਵਰੇਜ ਦੀ ਸਾਰੇ ਸ਼ਹਿਰ ਦੀ ਸਫਾਈ ਹੁੰਦੀ ਸੀ। ਜਿਹੜੇ ਚੁਣੇ ਨੁਮਾਇੰਦੇ ਸੀ ਕਾਉਂਸਲਰ, ਉਹ ਸਫਾਈ ਕਰਵਾਉਂਦੇ ਸੀ। ਸੀਵਰੇਜ ਐਸੇ ਸਾਫ਼ ਹੋਏ ਕਿ ਆਜ਼ਾਦੀ ਤੋਂ ਬਾਅਦ ਤੱਕ ਸਾਡੇ ਨਗਰ ਨਿਗਮ ਦਾ ਦਫ਼ਤਰ ਪਾਣੀ 'ਚ ਡੁੱਬ ਜਾਂਦਾ ਸੀ। ਉਹ ਮੇਰੀ ਮੇਅਰਸ਼ਿਪ ਦੇ ਪੰਜ ਸਾਲ ਰਹੇ, ਜਿਸ ਵੇਲੇ ਕਿ ਨਗਰ ਨਿਗਮ ਦਾ ਦਫ਼ਤਰ, ਸੜਕਾਂ ਤੇ ਕੋਈ ਪਾਣੀ ਨਹੀਂ ਸੀ ਠਹਿਰਦਾ, ਕਿਉਂਕਿ ਸੀਵਰੇਜ ਸਾਫ਼ ਹੁੰਦਾ ਸੀ, ਸਾਰਾ ਬਰਸਾਤੀ ਪਾਣੀ ਨਿਕਲ ਜਾਂਦਾ ਸੀ। ਸੋ ਇਹ ਕਿਉਂ ਹੋਇਆ? ਕਿਉਂਕਿ ਨਗਰ ਨਿਗਮ ਦੇ ਚੁਣੇ ਨੁਮਾਇੰਦੇ ਸੀਗੇ। ਪਰ ਅੱਜ ਤਰਾਹੀ ਤਰਾਹੀ ਹੋਈ ਹੈ। ਇਲੈਕਸ਼ਨ ਲੋਕ ਸਭਾ ਜੀ ਦੇਖਿਆ, ਕੂੜਿਆਂ ਦੇ ਢੇਰ ਲੱਗੇ ਹੋਏ ਨੇ, ਲੋਕ ਗੰਦਗੀ ਦੇ ਵਿੱਚ ਰਹਿ ਰਹੇ ਨੇ। ਈਵਨ ਜਿਹੜਾ ਸ਼੍ਰੀ ਹਰਮੰਦਰ ਸਾਹਿਬ ਦਾ ਗਲਿਆਰਾ ਅਸੀਂ ਬਣਾਇਆ, ਦੁਰਗਿਆਣਾ ਮੰਦਿਰ ਦਾ ਗਲਿਆਰਾ ਅਸੀਂ ਬਣਾਇਆ, ਉਹਨਾਂ ਦੇ ਗਲਿਆਰੇ ਦੇ ਉੱਤੇ ਕੂੜਿਆਂ ਦੇ ਢੇਰ ਲੱਗੇ ਹੋਏ ਨੇ, ਅਵਾਰਾ ਕੁੱਤੇ ਘੁੰਮ ਰਹੇ ਨੇ, ਸਫਾਈ ਦੀ ਕੋਈ ਵਿਵਸਥਾ ਨਹੀਂ। ਜਲਿਆਂਵਾਲਾ ਬਾਗ ਸ਼ਹੀਦੀ ਸਥਲ ਵੀ ਉੱਥੇ ਪੈਂਦਾ ਹੈ। ਉਹਦੇ ਇਲਾਵਾ ਸ਼ਹਿਰ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੈ। ਸੁਣਵਾਈ ਕਿੱਥੋਂ ਹੋਏ? ਚੁਣਿਆ ਨੁਮਾਇੰਦਾ ਹੀ ਕੋਈ ਨਹੀਂ। ਪਚਾਸੀ ਵਾਰਡ ਨੇ, ਪਚਾਸੀ ਵਾਰਡਾਂ ਦੇ ਕਾਉਂਸਲਰ ਚੁਣੇ ਜਾਣੇ ਸੀਗੇ ਜਨਵਰੀ ਦੇ ਬਾਅਦ, ਉਹ ਅੱਜ ਡੇਢ ਸਾਲ ਤੋਂ ਕੋਈ ਕਾਉਂਸਲਰ ਨਹੀਂ। ਕਮਿਸ਼ਨਰ ਸਾਹਿਬ ਐਡਮਿਨਿਸਟ੍ਰੇਟਰ ਨੇ, ਔਰ ਇਹ ਮੰਨ ਕੇ ਚੱਲੀਏ ਕਿ ਕਮਿਸ਼ਨਰ ਸਾਹਿਬ ਕਿਉਂਕਿ ਅਫਸਰ ਨੇ, ਉਹਨਾਂ ਨੇ ਤਾਂ ਕੰਮ ਕਰਾਉਣਾ ਐਸਟੈਬਲਿਸ਼ਮੈਂਟ ਤੇ ਕੰਟੀਜੈਂਸੀ ਦਾ, ਕਿ ਤਨਖਾਹਾਂ ਦਿੱਤੀਆਂ ਜਾਣ, ਹੋਰ ਖਰਚੇ ਚੱਲਣ। ਵਿਕਾਸ ਦਾ ਕੰਮ ਹਮੇਸ਼ਾ ਚੁਣੇ ਨੁਮਾਇੰਦੇ ਕਰਦੇ ਨੇ, ਜਿਹਦਾ ਅੱਜ ਡੇਢ ਸਾਲ ਦਾ ਭੁਗਤਾਨ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰ੍ਹਾਂ ਕਰੇਗੀ ਕਿ ਜੋ ਲੋਕਾਂ ਨੂੰ ਤਕਲੀਫ ਹੋਈ, ਜੋ ਲੋਕਾਂ ਨੂੰ ਕਸ਼ਟ ਹੋਇਆ ਪੰਜਾਬ ਦਿਆਂ ਨੂੰ, ਇਹ ਕਾਉਂਸਲਰ ਨਾ ਚੁਣੇ ਜਾਣ ਕਰਕੇ, ਸਰਪੰਚ ਨਾ ਚੁਣੇ ਜਾਣ ਕਰਕੇ, ਜਿਹੜੀਆਂ ਦੂਜੀਆਂ ਕਮੇਟੀਆਂ ਸੀਗੀਆਂ ਉਹ ਨਾ ਚੁਣੇ ਜਾਣ ਕਰਕੇ, ਉਹ ਕੌਣ ਜ਼ਿੰਮੇਵਾਰ ਹੈ, ਕੌਣ ਖਮਿਆਜਾ ਭੁਗਤੇਗਾ? ਸੋ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਚੌਂਕੀਦਾਰ ਦੀ ਭੂਮਿਕਾ ਵਿੱਚ ਮੈਂਡੇਟ ਮਿਲਿਆ ਸਾਨੂੰ ਪੰਜਾਬ ਦੇ ਵਿੱਚ, ਅਸੀਂ ਆਪੋਜੀਸ਼ਨ ਵਿੱਚ ਬੈਠੇ ਆ, ਪਰ ਅਸੀਂ ਚੌਂਕੀਦਾਰੀ ਦੀ ਪਿੱਛੇ ਨਹੀਂ ਹਟਾਂਗੇ। ਅਸੀਂ ਇਹ ਸਰਕਾਰ ਨੂੰ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਇਹ ਤੁਰੰਤ ਇਹ ਜਿਹੜੇ ਨਗਰ ਨਿਗਮ ਦੇ ਚੁਣਾਵ ਨੇ ਉਹ ਕਰਵਾਉਣ, ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ ਡੇਢ ਸਾਲ ਦੇ ਉਹਨਾਂ ਦੇ ਕੁਸ਼ਾਸਨ ਤੋਂ। ਹਰਵਿੰਦਰ ਜੀ ਨੇ ਪੰਜਾਬ ਦੀਆਂ ਗੱਲਾਂ ਤੇ ਕੀਤੀਆਂ ਹੀ ਨੇ, ਉਹ ਕੁਸ਼ਾਸਨ ਤੋਂ ਜਿਹੜਾ ਕਿ ਲੋਕਾਂ ਨੂੰ ਨਗਰ ਨਿਗਮ ਜੋ ਰਾਹਤ ਦਿੰਦੇ ਰਹੇ ਨੇ, ਸੜਕਾਂ ਟੁੱਟੀਆਂ ਨੇ, ਅੱਜ ਸੀਵਰੇਜ ਦੇ ਪਾਣੀ ਬਾਹਰ ਫਲੋ ਕਰਦੇ ਪਏ ਨੇ, ਅੱਜ ਕੋਈ ਸਟਰੀਟ ਲਾਈਟ ਦਾ ਵਾਲੀ ਵਾਰਸ ਨਹੀਂ, ਅੰਧੇਰੇ ਸ਼ਹਿਰ ਡੁੱਬਿਆ ਹੋਇਆ ਹੈ, ਕੋਈ ਉਹਨੂੰ ਦੇਖਣ ਵਾਲਾ ਨਹੀਂ। ਕਿਸੇ ਤਰ੍ਹਾਂ ਦੀ ਕੋਈ ਜਿਹੜੀ ਲੋਕਾਂ ਦੀ ਅਦਾਲਤ ਹੈ, ਉਹ ਇਸ ਵੇਲੇ ਇਹਨਾਂ ਨੇ ਬੰਦ ਕਰਤੀ। ਤੇ ਮੈਂ ਇਹਨੂੰ ਕਹਾਂਗਾ, this is the murder of democracy.
ਸਫਾਈ ਦੀ ਮੁਸ਼ਕਲ ਹੈ ਇੰਨੀ ਕਿ ਕੂੜੇ ਦੇ ਢੇਰ ਗਲੀਆਂ ਸੜਕਾਂ ਤੇ ਲੱਗੇ ਆ, ਲੇਕਿਨ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੇ ਜਿਹੜੇ ਜੇ ਚੁਣਾਵ ਲੜਨਾ ਚਾਹੁੰਦੇ ਨੇ, ਉਹਨਾਂ ਨੇ ਸਰ ਆਵਾਜ਼ ਨਹੀਂ ਉਠਾਈ ਕਿ ਤੁਸੀਂ ਇਹ ਇਹ ਅ, ਉਹਦੇ ਵਾਸਤੇ ਕੋਈ
ਸਰ ਆਪਾਂ ਮੈਂ ਬੋਲਾਂ।
ਨਹੀਂ ਨਹੀਂ, ਮੈਂ ਮੈਂ
ਗੱਲ ਨਹੀਂ ਕੀਤੀ ਲੋਕਾਂ ਵਾਸਤੇ ਕਿ ਲੋਕ ਜਿਹੜੇ ਵਿਚਾਰੇ ਪਰੇਸ਼ਾਨ ਹੋ, ਕਿਹਨੂੰ ਸ਼ਿਕਾਇਤ ਸ਼ਿਕਾਇਤ ਕਰਨ ਜਾ
ਇਸ ਤਰ੍ਹਾਂ ਹੈ ਕਿ ਹਰਵਿੰਦਰ ਜੀ ਦੇ ਨੇਤਰਤਵ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਸੀ ਜਿਨੇ ਅੱਜ ਤੋਂ ਅੱਠ ਮਹੀਨੇ ਪਹਿਲੇ ਕਾਰਪੋਰੇਸ਼ਨ ਘੇਰੀ ਸੀ ਔਰ ਵੱਡਾ ਪ੍ਰਦਰਸ਼ਨ ਕੀਤਾ ਸੀ। ਸੋ ਕੇਵਲ ਭਾਰਤੀ ਜਨਤਾ ਪਾਰਟੀ ਹੈ ਜੋ ਸਹੀ ਚੌਕੀਦਾਰ ਦੀ ਭੂਮਿਕਾ ਪੰਜਾਬ ਵਿੱਚ ਨਿਭਾ ਰਹੀ ਹੈ, ਲੋਕਾਂ ਦੀ ਆਵਾਜ਼ ਬਣ ਰਹੀ ਹੈ। ਮੈਂ ਬਾਕੀ ਵਿਪਕਸ਼ੀ ਪਾਰਟੀਆਂ ਤੋਂ ਪੁੱਛਾਂਗਾ ਕਿ ਉਹ ਸਰਕਾਰ ਦੇ ਸਾਹਮਣੇ ਨਤਮਸਤਕ ਕਿਉਂ ਹੋਏ ਹੋਏ ਨੇ ਆਮ ਆਦਮੀ ਪਾਰਟੀ।
ਅਗਲਾ।
ਕੋਈ ਟਾਈਮ ਬਾਉਂਡ ਕਰ ਰਹੇ ਹੋ, ਕਿੰਨੇ ਸਮੇਂ ਅੰਦਰ ਇਲੈਕਸ਼ਨ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਸੜਕਾਂ ਤੇ ਕਦੋਂ ਉਤਰੋਗੇ?
ਐਸਾ ਹੈ ਜੀ ਕਿ ਅਸੀਂ ਤੇ ਇਹ ਸ਼ੁਰੂ ਕਰਤਾ, ਮੈਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦੇ ਚੁਣਾਵ ਕਮਿਸ਼ਨ ਤੇ ਕਿ ਔਰ ਗਵਰਨਰ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਨੇ ਆ ਇਹਦੇ ਲਈ, ਗਵਰਨਰ ਸਾਹਿਬ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਵੀ ਕਿ ਇਹ ਬਹਾਲ ਕਰਾਏ ਜਾਣ। ਔਰ ਜੇ ਅਸੀਂ ਇਹ ਨਹੀਂ ਕਰਾਂਗੇ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਚੁਣਾਵ ਕਮਿਸ਼ਨ ਇਹ ਭਾਰਤੀ ਜਨਤਾ ਪਾਰਟੀ ਦੀ ਅਪੀਲ ਦੇ ਨਾਲ ਸਹਿਮਤ ਹੋਏਗਾ ਕਿ ਲੋਕਾਂ ਦੇ ਹਿੱਤ ਦੇ ਵਿੱਚ ਲੋਕਤੰਤਰ ਦੀ ਬਹਾਲੀ ਲਈ ਇਹ ਚੁਣਾਵ ਕਰਾਏ ਜਾਣ। ਪਰ ਨਹੀਂ ਚੁਣਾਵ ਕਰਾਏ ਜਾਣਗੇ ਤੇ ਫਿਰ ਅਸੀਂ ਲੋਕਤਾਂਤਰਿਕ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਇਹਦਾ ਵਿਰੋਧ ਕਰਾਂਗੇ। ਟਾਈਮ ਸਮੇਂ ਲੱਗ ਜਾਏਗਾ, ਇਹ ਸਰਕਾਰ ਹੁਣ ਦੇਖੇਗੀ ਕਿ ਸਾਨੂੰ ਚੁਣਾਵ ਕਰਾਣੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੰਦੋਲਨ ਲਈ ਮਜਬੂਰ ਕਰਨਾ। ਹਾਂਜੀ
ਵਿਧਾਨ ਸਭਾ ਦੇ ਜਿਹੜੇ ਚੁਣਾਵ ਹੁੰਦੇ ਹੋਏ ਸੀਗੇ, ਉਦੋਂ ਇੱਕ ਸਭ ਤੋਂ ਵੱਡਾ ਜਿਹੜਾ ਮੁੱਦਾ ਸੀਗਾ, ਮੁੱਦਾ ਸੀਗਾ ਸਿਹਤ ਦਾ, ਪੰਜਾਬੀਆਂ ਦੀ ਸਿਹਤ ਦਾ।
ਜੀ ਜੀ
ਤੇ ਅੱਜ ਸਿਹਤ ਸਭ ਤੋਂ ਜ਼ਿਆਦਾ ਸਿਹਤ ਨੂੰ ਹਾਨੀ ਪਹੁੰਚ ਰਹੀ, ਕਿਉਂਕਿ ਗੰਦਗੀ ਜਿੰਨੀ ਵੱਧ ਰਹੀ ਹੈ ਹਰ ਕੋਨੇ ਤੇ, ਅਗਰ ਕਹੀਏ ਲੋਹਾਰਕਾ ਰੋਡ ਕਹਿ ਲਈਏ, ਅਗਰ ਕਹਿ ਲਈਏ ਇੱਧਰ ਇਸਲਾਮਾਬਾਦ, ਹਰ ਸਾਈਡ ਤੇ ਕਿਤੇ ਨਾ ਕਿਤੇ ਤੁਹਾਨੂੰ ਕੂੜੇ ਦੇ ਜਿਹੜੇ ਢੇਰ ਵੱਖਰੇ ਵੱਖਰੀ ਥਾਵਾਂ ਤੇ ਮਿਲਦੇ ਨੇ।
ਜੀ ਮੈਡਮ। ਜੀ ਮੈਡਮ।
ਉਹਦੇ ਨਾਲ ਜਿਹੜੀਆਂ ਬਿਮਾਰੀਆਂ ਵੱਧ ਰਹੀਆਂ ਨੇ, ਸਰਕਾਰ ਕਿਉਂ ਨਹੀਂ ਸੋਚਦੀ? ਕਿਉਂਕਿ ਕਾਉਂਸਲਰਸ ਹੀ ਉਹ ਆਵਾਜ਼ ਹੁੰਦੇ ਨੇ ਜਿਹੜੇ ਕਿ ਜਨਤਾ ਦੀ ਆਵਾਜ਼ ਬਣਦੇ ਨੇ।
ਐਸਾ ਹੈ ਜੀ ਕਿ ਜਦੋਂ ਨਗਰ ਨਿਗਮ ਦੇ ਕਾਉਂਸਲਰ ਹੁੰਦੇ ਨੇ ਤੇ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਜਿਹੜੇ ਹੈਲਥ ਡਿਪਾਰਟਮੈਂਟ, ਸਾਡਾ ਹੈਲਥ ਅਫਸਰ, ਮੈਂ ਮੇਅਰ ਰਿਹਾ, ਮੈਨੂੰ ਪਤਾ ਹੈ, ਮੈਂ ਨੇਤਰਤਵ ਕੀਤਾ। ਹੈਲਥ ਅਫਸਰ ਦੀ ਡਿਊਟੀ ਹੁੰਦੀ ਹੈ ਸਾਰੇ ਅਧਿਕਾਰੀ ਨਾਲ ਲੈ ਕੇ ਕਿ ਉਹ ਆਇਡੈਂਟੀਫਾਈ ਕਰਨ ਕਿ ਕਿੱਥੇ ਮਲੇਰੀਆ ਦਾ ਖਤਰਾ ਉੱਥੇ ਸਪਰੇਅ ਹੋਏ, ਕਿੱਥੇ ਬਿਮਾਰੀਆਂ ਦਾ ਖਤਰਾ ਹੈ, ਪਾਣੀ ਨੂੰ ਪਿਉਰੀਫਾਈ ਕਰਨ ਲਈ ਉਹਦੇ ਵਿੱਚ ਗੋਲੀਆਂ ਪਾਈਆਂ ਦਿੱਤੀਆਂ ਜਾਂਦੀਆਂ ਨੇ ਕਿ ਪਾਣੀ ਪਿਉਰੀਫਾਈ ਹੋਏ। ਸਫਾਈ ਦੀ ਵਿਵਸਥਾ ਲਈ ਕਾਉਂਸਲਰ ਮਜਬੂਰ ਅਧਿਕਾਰੀਆਂ ਨੂੰ ਕਰਦੇ ਨੇ, ਕਾਉਂਸਲਰ ਤੇ ਅਧਿਕਾਰੀ ਇਕੱਠੇ ਚੱਲ ਕੇ, ਕਿਉਂਕਿ ਜਨਤਾ ਦੀ ਆਵਾਜ਼ ਕਾਉਂਸਲਰ ਹੁੰਦੇ ਨੇ, ਉਹ ਦੱਸਦੇ ਨੇ। ਉਹ ਨਗਰ ਨਿਗਮ ਰੋਜ਼ ਜਾਂਦੇ ਨੇ, ਮੇਅਰ ਆਫਿਸ ਜਾਂਦੇ ਨੇ, ਨਗਰ ਨਿਗਮ ਰੋਜ਼ ਜਾਂਦੇ ਨੇ ਔਰ ਜਾ ਕੇ ਲੋਕਾਂ ਦੀ ਸਮੱਸਿਆਵਾਂ ਹੱਲ ਕਰਾਉਂਦੇ ਨੇ। ਤੇ ਅੱਜ ਨਾ ਕੋਈ ਮੇਅਰ ਆਫਿਸ ਵੀ ਖਾਲੀ ਤੇ ਨਗਰ ਨਿਗਮ ਵੀ ਖਾਲੀ ਤੇ ਕਾਉਂਸਲਰ ਹੈ ਕੋਈ ਨਹੀਂ, ਤੇ ਉਸ ਲੈਵਲ ਤੇ ਕਰੀਏ ਕਿ ਰੋਮ ਚੱਲ ਰਿਹਾ ਹੈ, ਰੋਮ ਜਲ ਰਿਹਾ ਹੈ, ਪੰਜਾਬ ਜਲ ਰਿਹਾ ਹੈ ਤੇ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਬੰਸਰੀ ਵਜਾ ਰਹੀ ਹੈ।
ਸਰ, ਭਾਜਪਾ ਕਿੰਨੀ ਕੁ ਤਿਆਰ ਹੈ ਜੀ ਇਲੈਕਸ਼ਨ ਨੂੰ ਲੈ ਕੇ, ਐਮਸੀ ਇਲੈਕਸ਼ਨ?
ਭਾਜਪਾ ਲੋਕਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਇਲੈਕਸ਼ਨ ਆਏ ਜਾਏ। ਅਸੀਂ ਅੱਜ ਵੀ ਇਲੈਕਸ਼ਨ ਹੁਣ ਲੋਕ ਸਭਾ ਦਾ ਖਤਮ ਹੋਇਆ ਤੇ ਭਾਜਪਾ ਪਹਿਲੀ ਪਾਰਟੀ ਹੈ ਜਿਹੜੀ ਕਿ ਅੰਦੋਲਨ ਤੇ ਉਤਰੀ ਹੈ ਕਿ ਲੋਕਾਂ ਦੇ ਹਿੱਤ ਦੇ ਵਿੱਚ ਨਗਰ ਨਿਗਮ ਬਹਾਲ ਕਰੋ, ਨਗਰ ਨਿਗਮ ਵਿੱਚ ਚੁਣੇ ਹੋਏ ਨੁਮਾਇੰਦੇ ਚੁਣਨ ਦੀ ਪ੍ਰਕਿਰਿਆ ਪੂਰੀ ਕਰੋ, ਨਗਰ ਨਿਗਮ ਵਿੱਚ ਲੋਕਤੰਤਰ ਬਹਾਲ ਕਰੋ। ਇਹ ਭਾਜਪਾ ਹੀ ਹੈ ਤੇ ਇਸ ਤੋਂ ਵੱਡਾ ਪ੍ਰਮਾਣ ਕੀ ਚਾਹੀਦਾ ਤੁਹਾਨੂੰ? ਐਨੀ ਮੋਰ ਕੁਐਸਚਨ?
ਮਲਿਕ ਸਾਹਿਬ, ਅਹ, ਤੁਸੀਂ ਵੀ ਸੜਕਾਂ ਦੇ ਉਤਰੇ ਗਏ, ਕਾਂਗਰਸ ਵੀ ਸੜਕਾਂ ਦੇ ਉਤਰੀ। ਸਭ ਤੋਂ ਵੱਡਾ ਮੁੱਦਾ ਇਸ ਲਈ ਛੇਹਰਟਾ ਦੇ ਵਿੱਚ ਹੈ ਸੀਵਰੇਜ ਦਾ। ਸੜਕਾਂ ਦੇ ਉਤਰਨ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਹੋਇਆ। ਕੀ ਅਫਸਰਸ਼ਾਹੀ ਕੰਮ ਕਰਕੇ ਰਾਜੀ ਨਹੀਂ? ਫਿਲਹਾਲ ਨਗਰ ਨਿਗਮ ਚੋਣਾਂ ਨਹੀਂ ਹੈ, ਨੁਮਾਇੰਦਾ ਨਹੀਂ, ਕੀ ਅਫਸਰਸ਼ਾਹੀ ਕਿਸੇ ਦੀ ਗੱਲ ਨਹੀਂ ਸੁਣਦੀ ਪਈ?
ਅਫਸਰਸ਼ਾਹੀ ਕਿਹਦੀ ਗੱਲ ਸੁਣੇਗੀ? ਕਿਉਂਕਿ ਇਹ ਨਗਰ ਨਿਗਮ ਕਿਉਂ ਬਣਿਆ, ਕੌ- ਵਾਰਡ ਕਿਉਂ ਬਣੇ, ਕਾਉਂਸਲਰ ਕਿਉਂ ਬਣੇ? ਮਤਲਬ ਸੀ ਕਿ ਉਹ ਅਫਸਰਾਂ ਦੇ ਨਾਲ ਜਾ ਕੇ ਉਹਨਾਂ ਨੂੰ ਦੱਸਣ ਕਿ ਇੱਥੇ ਸੀਵਰੇਜ ਬੰਦ ਹੈ, ਉਹਦੀ ਆਵਾਜ਼ ਉਠਾਣ। ਔਰ ਮੈਂ ਪ੍ਰੈਸ ਨੂੰ ਵੀ ਕਹਾਂਗਾ, ਤੁਸੀਂ ਲੋਕਤੰਤਰ ਦਾ ਚੌਥਾ ਸਤੰਭ ਹੋ। ਨਿਰਭੀਕ ਪ- ਪੱਤਰਕਾਰਿਤਾ ਦੀ ਬੇਨਤੀ ਕਰਾਂਗਾ, ਨਿਸ਼ਪਕਸ਼ ਪੱਤਰਕਾਰਿਤਾ ਦੀ ਬੇਨਤੀ ਕਰਾਂਗਾ, ਤੁਸੀਂ ਵੀ ਆਵਾਜ਼ ਬਣੋ ਸਾਡੀ ਭਾਜਪਾ ਦੀ ਨਾਲ, ਸਾਰੇ ਰਲ ਮਿਲ ਕੇ ਇਹ ਆਵਾਜ਼ ਉਠੀ ਹੈ। ਲੋਕੀ ਤਰਾਹੀ ਤਰਾਹੀ ਕਰ ਰਹੇ ਨੇ, ਅਸੀਂ ਕਿਸ ਕਰਕੇ ਆ ਜੀ? ਅਸੀਂ ਜਨਤਾ ਦੇ ਸੇਵਕ ਆ। ਜਨਤਾ ਜਿਹੜੀ ਹੈ ਸ਼ਿਰੋਮਣੀ ਹੈ, ਜਨਤਾ ਸਾਡੀ ਭਗਵਾਨ ਹੈ ਤੇ ਉਸ ਕਰਕੇ ਪਰਮੇਸ਼ਵਰ ਹੈ ਜਨਤਾ। ਤੇ ਅੱਜ ਅਸੀਂ ਆਪਣੇ ਭਗਵਾਨ ਨੂੰ ਕਸ਼ਟ ਦੇ ਰਹੇ ਹਾਂ, ਜਨਤਾ ਨੂੰ ਕਸ਼ਟ ਦੇ ਰਹੇ ਹਾਂ ਔਰ ਉੱਤਰਦਾਈ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ।
ਸਰ, ਇੱਕ ਕੁਐਸਚਨ ਸਰ, ਜਿਸ ਤਰ੍ਹਾਂ ਇਲੈਕਟ੍ਰੋਨਿਕ ਦਾ ਯੁੱਗ ਹੈ, ਹਰ ਕੋਈ ਬੰਦਾ ਇੰਟਰਨੈਟ ਯੂਜ਼ ਕਰ ਰਿਹਾ ਹੈ, ਕੀ ਗੱਲ ਕੋਈ ਸਰਕਾਰ ਵਿੱਚ ਇਹੋ ਜਿਹਾ ਸਿਸਟਮ ਨਹੀਂ ਲਾਗੂ ਕੀਤਾ ਜਾਣਾ ਚਾਹੀਦਾ ਕਿ ਲੋਕਾਂ ਤੱਕ ਕਾਰਪੋਰੇਸ਼ਨ ਦੀ ਜਿਹੜੀ ਹੈ ਫੋਲੋ ਅਪ ਅਪਰੋਚੇਬਲ ਹੋਵੇ, ਕਿ ਲੋਕ ਦੀ ਕੋਈ ਲੋਕਾਂ ਦੀ ਕੋਈ ਸ਼ਿਕਾਇਤ ਹੈ ਸੀਵਰੇਜ ਨੂੰ ਲੈ ਕੇ ਜਾਂ ਸੈਨੀਟੇਸ਼ਨ ਦੀ ਕੋਈ ਵੀ ਰਿਕੁਆਇਰਮੈਂਟ ਹੈ, ਕੋਈ ਵਨ ਟਿਪਸ ਦੇ ਜਾਂ ਕੋਈ ਅ, ਇਹੋ ਜਿਹੀ ਕੋਈ ਵੈਬਸਾਈਟ ਲਾਂਚ ਕੀਤੀ ਜਾਵੇ ਜਾਂ ਕੋਈ ਹੈਲਪਲਾਈਨ ਨੰਬਰ ਲਾਂਚ ਕੀਤਾ ਜਾਵੇ, ਲੋਕਾਂ ਨੂੰ ਕਿਤੇ ਭਟਕਣ ਦੀ ਲੋੜ ਨਾ ਹੋਵੇ, ਕਿ ਉਹਨਾਂ ਵਾਸਤੇ ਅਪਰੋਚਿੰਗ ਸਿਸਟਮ ਜਿਹੜਾ ਹੈ ਉਹ ਅ, ਸੁਵਿਧਾ ਉਹਦੇ ਵਾਸਤੇ ਬਣ ਸਕੇ ਉਹਦੀ?
ਪ੍ਰਸ਼ਾਸਨ ਲਈ ਇੱਛਾ ਸ਼ਕਤੀ ਚਾਹੀਦੀ ਹੈ। ਜਦੋਂ ਮੈਂ ਮੇਅਰ ਸੀਗਾ ਤੇ ਇੰਟਰਨੈਟ ਨਹੀਂ ਸੀਗਾ। ਮੈਂ ਆਪਣੇ ਦਫ਼ਤਰ ਦੇ ਬਾਹਰ, ਪੱਤਰਕਾਰਾਂ ਨੂੰ ਪਤਾ ਸੀਨੀਅਰ, ਇੱਕ ਦਫ਼ਤਰ ਖੋਲ੍ਹਿਆ ਸੀ, ਉੱਥੇ ਟੈਲੀਫੋਨ ਲਵਾਏ ਸੀ, ਚੌਵੀ ਘੰਟੇ ਉੱਥੇ ਆਪਰੇਟਰ ਬੈਠਦੇ ਸੀ, ਕੰਪਲੇਂਟ ਨੋਟ ਕਰਦੇ ਸੀ, ਕੰਪਲਾਈਂਸ ਨੂੰ ਮੈਂ ਚੈੱਕ ਕਰਦਾ ਸੀ, ਕਿੰਨੀਆਂ ਕੰਪਲੇਂਟਾਂ ਆਈਆਂ, ਕਿੰਨੀਆਂ ਚੈੱਕ ਹੋਈਆਂ, ਕਿੰਨੀਆਂ ਰਹਿ ਗਈਆਂ, ਕਿਉਂ ਰਹਿ ਗਈਆਂ। ਮੈਂ ਸਿਟੀ ਕੇਬਲ ਦੇ ਮਾਧਿਅਮ ਦੇ ਨਾਲ, ਮੈਂ ਐਫ ਐਮ ਦੇ ਮਾਧਿਅਮ ਦੇ ਨਾਲ ਹਰ ਹਫਤੇ ਲੋਕਾਂ ਨਾਲ ਰੂਬਰੂ ਹੁੰਦਾ ਸੀ। ਉੱਥੇ ਅਫਸਰ ਨਾਲ ਬਹਾਂਦਾ ਸੀ ਕਿ ਮੈਨੂੰ ਸ਼ਿਕਾਇਤਾਂ ਨੋਟ ਕਰਾਓ, ਅਗਲੇ ਹਫਤੇ ਮੈਂ ਫੇਰ ਆਵਾਂਗਾ ਚੈਨਲ ਦੇ ਉੱਤੇ ਸਿਟੀ ਕੇਬਲ ਦੇ, ਅਗਲੇ ਹਫਤੇ ਮੈਂ ਫੇਰ ਆਵਾਂਗਾ ਐਫ ਐਮ ਦੇ ਚੈਨਲਾਂ ਤੇ, ਤੁਹਾਡੀਆਂ ਸਮੱਸਿਆਵਾਂ ਦਾ ਜਵਾਬ ਮੈਂ ਦਿਆਂਗਾ, ਹੱਲ ਕਰਾਵਾਂਗਾ ਤੇ ਨਵੀਆਂ ਸਮੱਸਿਆਵਾਂ ਸੁਣਾਂਗਾ। ਤੇ ਟੈਕਨੋਲੋਜੀ ਅੱਜ ਤੇ ਹੋ ਗਈ, ਇੰਟਰਨੈਟ ਅੱਜ ਤੇ ਘਰ ਘਰ ਤਾਂ, ਪਰ ਇੱਛਾ ਸ਼ਕਤੀ ਹੀ ਨਹੀਂ ਹੈ। ਚੁਣੇ ਨੁਮਾਇੰਦੇ ਕਿੱਥੇ ਨੇ? ਮੇਅਰ ਕਿੱਥੇ ਹੈ?
ਨਗਰ ਨਿਗਮ ਕਿੱਥੇ ਨੇ, ਕੌ- ਕੌਂਸਲਰ ਕਿੱਥੇ ਹੈ? ਉਹੀ ਤੇ ਅੱਜ ਲੜਾਈ ਹੈ ਕਿ ਇਹ ਚੁਣੇ ਨੁਮਾਇੰਦੇ ਕਿਸੇ ਦੇ ਚੁਣੇ ਜਾਣ, ਇਹ ਤੇ ਜਨਤਾ ਦੇ ਵੋਟ ਨੇ ਚੁਣਨੇ ਨੇ, ਪਰ ਚੁਣੇ ਨੁਮਾਇੰਦੇ ਚੁਣੇ ਨਾ ਜਾਣ ਔਰ ਉਹਦੇ ਵਿੱਚ ਇੱਕ ਅ, ਅ, ਉਹ ਰਾਜ ਜਿਹੜਾ ਹੈ ਪੰਜਾਬ ਸਰਕਾਰ ਹੀ ਰਾਜ ਕਰਨਾ ਸ਼ੁਰੂ ਕਰੇ। ਔਰ ਨਾਲ ਮੈਂ ਮੰਗ ਵੀ ਕਰਾਂਗਾ, ਸੈਵਨਟੀ ਫੋਰਥ ਅਮੈਂਡਮੈਂਟ ਹੋਈ ਸੀਗੀ ਨਗਰ ਨਿਗਮ ਐਕਟ ਦੀ, ਉਸ ਐਕਟ ਦੀ ਨਗਰ ਨਿਗਮ ਦੇ ਮੁਤਾਬਕ ਸਥਾਨਕ ਸਰਕਾਰ ਨੂੰ ਤਾਕਤਾਂ ਦੇਣ ਦੀ ਗੱਲ ਆਈ ਸੀ। ਮੈਂ ਭਗਵੰਤ ਮਾਨ ਜੀ ਨੂੰ ਕਹਾਂਗਾ, ਤੁਰੰਤ ਚੁਣਾਵ ਕਰਾਓ, ਤੁਰੰਤ ਇਹ ਕਾਉਂਸਲਰ ਬਣਾਓ ਔਰ ਤੁਰੰਤ ਸਥਾਨਕ ਸਰਕਾਰਾਂ ਨੂੰ ਵੀ ਉੱਦਾਂ ਹੀ power which is committed by the government of Bhagwant Mann ji, Aam Aadmi Party in Punjab for the first time in the history of Punjab uh, after uh, ninety-one, ਜਦ ਦੇ ਇਹ ਨਗਰ ਨਿਗਮ ਦੇ ਚੁਣਾਵ ਹੋ ਰਹੇ ਨੇ। ਸੋ ਮੈਂ ਪੰਜਾਬ ਚੁਣਾਵ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਤੁਰੰਤ ਇਹ ਜੋ ਲੋਕਤੰਤਰ ਦੀ ਹੱਤਿਆ ਹੋਈ ਹੈ, ਲੋਕਤੰਤਰ ਨੂੰ ਬਹਾਲ ਕੀਤਾ ਜਾਏ, ਨਗਰ ਨਿਗਮ ਦੇ ਚੁਣਾਵ ਕਰਵਾਏ ਜਾਣ। ਮੈਂ ਮੋਦੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ, ਪ੍ਰਧਾਨ ਮੰਤਰੀ ਜੀ ਨੂੰ, ਕਿ ਸ- ਕੇਂਦਰੀ ਸਰਕਾਰ ਇੰਟਰਵੀਨ ਕਰੇ ਔਰ ਇਹ ਪੰਜਾਬ ਦੇ ਵਿੱਚ ਹਰ ਜਗ੍ਹਾ ਹੁੰਦੇ ਨੇ, ਜਿੰਨੇ ਪ੍ਰਦੇਸ਼ ਨੇ, ਚਾਹੇ ਸਰਕਾਰ ਕਿਸੇ ਦੀ ਹੋਏ, ਜਿਹੜੇ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹ ਚੁਣਾਵ ਤੇ ਹੁੰਦੇ ਹੀ ਨੇ। ਇਹ ਪੰਜਾਬ ਹੀ ਜੀ ਪਹਿਲੀ ਉਦਾਹਰਨ ਹੋਈ ਹੈ ਕਿ ਡੇਢ ਸਾਲ ਤੋਂ ਕਦੀ ਹੱਦਬੰਦੀ ਨਹੀਂ ਹੋ ਰਹੀ ਜੀ, ਇਹ ਹੱਦਬੰਦੀ ਠੀਕ ਨਹੀਂ ਹੈ ਜੀ, ਇਹਨੂੰ ਦੁਬਾਰਾ ਕਰਾਵਾਂਗੇ ਜੀ। ਤੇ ਪਹਿਲੇ ਚੁਣਾਵ ਕਿਸ ਤਰ੍ਹਾਂ ਹੁੰਦੇ ਰਹੇ? ਅ, ਵਿਧਾਨ ਸਭਾ ਤੋਂ ਤੁਰੰਤ ਬਾਅਦ ਦੋ ਤਿੰਨ ਮਹੀਨੇ ਚੁਣਾਵ ਹੋ ਜਾਂਦੇ ਸੀ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਵੀ ਨਾਲ ਹੈ, ਹੈਂਡ ਇਨ ਗਲਵਜ਼ ਹੈ। ਅੱਜ ਭਾਰਤੀ ਜਨਤਾ ਪਾਰਟੀ ਬਾਰ-ਬਾਰ ਆਵਾਜ਼ ਉਠਾਉਂਦੀ ਰਹੀ, ਕਾਂਗਰਸ ਕਿਉਂ ਚੁੱਪ ਬੈਠੀ ਹੈ? ਇਹਦਾ ਮਤਲਬ ਕਾਂਗਰਸ ਦਾ ਦਿੱਲੀ ਲੈਵਲ ਤੇ ਤਾਂ ਸਮਝੌਤਾ ਹੈ ਹੀ ਆਮ ਆਦਮੀ ਪਾਰਟੀ ਨਾਲ, ਪੰਜਾਬ ਵਿੱਚ ਵੀ ਅੰਦਰ ਖਾਤੇ ਸਮਝੌਤਾ ਹੈ ਕਿ ਕਾਂਗਰਸ ਵੀ ਇਹ ਚੁਣਾਵ ਨਾ ਹੋਣ ਤੇ ਚੁੱਪ ਬੈਠੀ ਹੋਈ ਹੈ। ਬੋਲੀ ਹੈ ਤੇ ਭਾਰਤੀ ਜਨਤਾ ਪਾਰਟੀ ਬੋਲੀ ਹੈ। ਔਰ ਮੈਂ ਇੱਕ ਚੌਂਕੀਦਾਰ ਹੋਣ ਦੇ ਨਾਤੇ, ਭਾਜਪਾ ਦਾ ਇੱਕ ਕਾਰਜਕਰਤਾ ਹੋਣ ਦੇ ਨਾਤੇ ਮੈਂ ਇਹ ਸਰਕਾਰ ਨੂੰ ਕਵਾਂਗਾ ਕਿ ਜੇ ਤੁਸੀਂ ਇਹ ਨਗਰ ਨਿਗਮ ਚੁਣਾਵ ਨਹੀਂ ਕਰੋਗੇ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਪੰਜਾਬ ਵਿੱਚ ਸੜਕਾਂ ਤੇ ਉਤਰਨਗੇ, ਸੜਕਾਂ ਤੇ ਉਤਰ ਕੇ ਲੋਕਾਂ ਨੂੰ ਨਾਲ ਲੈ ਕੇ ਲੋਕਤੰਤਰ ਦੀ ਬਹਾਲੀ ਦੀ ਲੜਾਈ ਜ- ਲੜੀ ਜਾਏਗੀ ਔਰ ਪੰਜਾਬ ਵਿੱਚ ਇਸ ਲੋਕਤੰਤਰ ਨੂੰ ਦੁਬਾਰਾ ਬਹਾਲ ਕਰਾਇਆ ਜਾਏਗਾ।
ਸਰ।